ਹਾਂਜੀ, ਔਰਗੈਂਜ਼ਾ ਦਾ ਸ਼ਰਟ ਰਹੇਗਾ, ਢਾਈ ਮੀਟਰ ਥ੍ਰੈਡ ਵਰਕ ਹੋਇਆ। ਬਾਟਮ ਵੀ ਇਸ ਦੇ ਨਾਲ ਢਾਈ ਮੀਟਰ ਮਸਲੀਨ ਦੀ ਰਹੇਗੀ, ਫੈਂਸੀ ਥ੍ਰੈਡ ਵਰਕ ਹੋਇਆ। ਦੁਪੱਟਾ ਵੀ ਇਸ ਦੇ ਨਾਲ ਔਰਗੈਂਜ਼ਾ ਦਾ ਰਹੇਗਾ, ਸਵਾ ਦੋ ਮੀਟਰ, ਫੋਰ ਸਾਈਡ ਵਰਕ ਮਿਲੇਗਾ। ਗਿਆਰਾਂ ਸੌ ਉਣੰਜਾ ਫ੍ਰੀ ਸ਼ਿਪਿੰਗ ਚ ਬਾਈ ਕਰ ਸਕਦੇ। ਇਹ ਸੂਟ ਰਹਿਣਗੇ ਜੀ ਸੌਫਟ ਸਿਲਕ ਦਾ, ਓਰੀਜਨਲ ਮਿਰਰ ਵਰਕ ਹੋਇਆਗਾ। ਬਾਟਮ ਇਸ ਦੇ ਨਾਲ ਸੰਤੂਨ ਦੀ ਤਿੰਨ ਮੀਟਰ, ਦੁਪੱਟਾ ਸ਼ਿਫੋਨ ਦਾ ਪਿਓਰ, ਦੋ ਹਜ਼ਾਰ ਨੜਿੰਨਵੇਂ ਫ੍ਰੀ ਸ਼ਿਪਿੰਗ ਚ ਬਾਈ ਕਰ ਸਕਦੇ ਹੋ। ਇਹ ਵਾਲੇ ਸੂਟ ਰਹਿਣਗੇ ਆਪਣੇ ਕੋਲ ਚਿਨੌਨ ਡਿਜੀਟਲ ਪ੍ਰਿੰਟ ਲਾਈਨਿੰਗ ਸ਼ਰਟ ਰਹੇਗੀ ਢਾਈ ਮੀਟਰ ਔਰ ਇਸ ਨਾਲ ਗੀਨਜ਼ਾ ਕਾਟਨ ਦੀ ਸੈਲਫ ਬਾਟਮ ਰਹੇਗੀ, ਬਾਟਮ ਤੇ ਵਰਕ ਮਿਲੇਗਾ। ਨੈਟ ਸੁਪਰ ਨੈਟ ਦੁਪੱਟਾ, ਵਰਕ ਮਿਲੇਗਾ ਔਰ ਲੈਸ ਲੱਗੀ ਮਿਲੇਗੀ ਦੁਪੱਟੇ ਤੇ। ਪ੍ਰਾਈਸ ਦੋ ਹਜ਼ਾਰ ਵਿੱਚ ਤੁਸੀਂ ਬਾਈ ਕਰ ਸਕਦੇ ਹੋ। ਜੇਕਰ ਵਿਦਆਊਟ ਦੁਪੱਟਾ ਹੀ ਬਾਈ ਕਰਨਾ, ਤੇਰਾਂ ਸੌ ਨੜਿੰਨਵੇਂ ਫ੍ਰੀ ਸ਼ਿਪਿੰਗ ਚ ਬਾਈ ਕਰ ਸਕਦੇ ਹੋ। ਜਾਰਜਟ ਡਿਜੀਟਲ ਪ੍ਰਿੰਟ ਸ਼ਰਟ ਰਹੇਗੀ, ਪਲੇਨ ਜਾਰਜਟ ਦੀ ਬਾਟਮ ਰਹੇਗੀ, ਡਿਜ਼ਾਈਨਰ ਫੋਰ ਸਾਈਡ ਵਰਕ ਦੁਪੱਟਾ ਰਹੇਗਾ। ਢਾਈ ਮੀਟਰ ਸ਼ਰਟ, ਢਾਈ ਮੀਟਰ ਬਾਟਮ, ਢਾਈ ਮੀਟਰ ਦੁਪੱਟਾ। ਪ੍ਰਾਈਸ ਸੱਤ ਸੌ ਨੜਿੰਨਵੇਂ ਫ੍ਰੀ ਸ਼ਿਪਿੰਗ 'ਚ ਬਾਈ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਆਪਣੇ ਕੋਲ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਆ। ਜੋ ਵੀ ਸੂਟ ਤੁਹਾਨੂੰ ਇਸ ਵੀਡੀਓ ਵਿੱਚ ਪਸੰਦ ਆਉਂਦਾ, ਮੇਰਾ WhatsApp number screen ਤੇ ਮੈਂਸ਼ਨ ਆ, ਉਸ ਤੇ ਆਪਣਾ ਸਕਰੀਨਸ਼ਾਟ ਸੈਂਡ ਕਰਕੇ ਤੁਸੀਂ ਆਰਡਰ ਪਲੇਸ ਕਰ ਸਕਦੇ ਹੋ। ਨੈਕਸਟ ਜਾਰਜਟ ਦੇ ਸੂਟ ਰਹਿਣਗੇ, ਸ਼ਰਟ ਢਾਈ ਮੀਟਰ, ਬਾਟਮ ਵੀ, ਦੁਪੱਟਾ ਵੀ। ਤੁਹਾਨੂੰ ਸੀਕੁਐਂਸ ਵਾਲੀ ਸ਼ਰਟ ਮਿਲੇਗੀ ਪਲੇਨ ਔਰ ਦੁਪੱਟਾ ਵੀ ਪਲੇਨ। ਪੰਜ ਸੌ ਨੜਿੰਨਵੇਂ ਫ੍ਰੀ ਸ਼ਿਪਿੰਗ ਚ ਬਾਈ ਕਰ ਸਕਦੇ ਹੋ। ਇਹ ਵਾਲੇ ਜੋ ਸੂਟ ਰਹਿਣਗੇ, ਢਾਈ ਮੀਟਰ ਸ਼ਰਟ ਰਹੇਗੀ, ਢਾਈ ਮੀਟਰ ਬਾਟਮ ਰਹੇਗੀ। ਸ਼ਰਟ ਤੇ ਸੀਕੁਐਂਸ ਵਰਕ ਹੋਇਆ, ਪਲੇਨ ਬਾਟਮ ਰਹੇਗੀ। ਦੋ ਸੂਟ ਬਾਈ ਕਰਨੇ ਪੈਣੇ ਨੇ, ਦੋ ਸੂਟਾਂ ਦਾ ਪ੍ਰਾਈਸ ਰਹੇਗਾ ਛੇ ਸੌ ਪੰਜਾਹ ਫ੍ਰੀ ਸ਼ਿਪਿੰਗ। ਇਹ ਵਾਲੇ ਜੋ ਸੂਟ ਰਹਿਣਗੇ ਆਪਣੇ ਕੋਲ, ਢਾਈ ਮੀਟਰ ਸ਼ਰਟ ਰਹੇਗੀ ਜਾਰਜਟ ਦੀ, ਫੈਂਸੀ ਥ੍ਰੈਡ ਵਰਕ ਹੋਇਆ, ਬਾਟਮ ਵੀ ਢਾਈ ਮੀਟਰ, ਬਾਟਮ ਤੇ ਵੀ ਵਰਕ ਮਿਲੇਗਾ। ਦੁਪੱਟਾ ਔਰਗੈਂਜ਼ਾ ਦਾ ਸਵਾ ਦੋ ਮੀਟਰ, ਫੋਰ ਸਾਈਡ ਮੇ ਲੈਸ ਮਿਲੇਗੀ। ਪੰਜ ਸੌ ਨੜਿੰਨਵੇਂ ਫ੍ਰੀ ਸ਼ਿਪਿੰਗ ਚ ਬਾਈ ਕਰ ਸਕਦੇ ਹੋ। ਸਕਰੀਨਸ਼ਾਟ ਸੈਂਡ ਕਰਕੇ ਇਹ ਆਰਡਰ ਵੀ ਕਰ ਸਕਦੇ ਹੋ। ਨੈਕਸਟ ਇਹ ਵਾਲੇ ਸੂਟਾਂ ਦੇ ਵੀ ਆਫਰ ਆ। ਟੈਬੀ ਲਾਈਨਿੰਗ ਆਲ ਓਵਰ ਸੂਟ ਰਹੇਗਾ, ਡਿਜੀਟਲ ਪ੍ਰਿੰਟ ਟੈਬੀ ਲਾਈਨਿੰਗ, ਸੌਫਟ ਕੁਆਲਿਟੀ ਦੇ ਸੂਟ ਰਹਿਣਗੇ। ਦੋ ਸੂਟ ਬਾਈ ਕਰਨੇ ਪੈਣੇ ਨੇ, ਦੋ ਸੂਟਾਂ ਤੁਹਾਨੂੰ ਪ੍ਰਾਈਸ ਮਿਲੇਗਾ ਅੱਠ ਸੌ ਅੱਸੀ ਫ੍ਰੀ ਸ਼ਿਪਿੰਗ 'ਚ। ਇਹ ਅੱਜ ਸੰਡੇ ਦੀ ਸੇਲ ਆ, ਤੁਸੀਂ ਜਲਦੀ ਤੋਂ ਜਲਦੀ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਲਿਮਟਿਡ ਸਟਾਕ ਆ, ਸੇਲ ਤੇ ਸਾਰੇ ਸੂਟ ਨੇ, ਬਹੁਤ ਹੀ ਜ਼ਿਆਦਾ ਘੱਟ ਪ੍ਰਾਈਸ ਆ। ਔਰ ਤੁਸੀਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ, ਕਿੱਦਾਂ ਦੇ ਸਾਡੇ ਤੁਹਾਨੂੰ ਸੂਟਾਂ ਦੀ ਕਲੈਕਸ਼ਨ ਲੱਗਦੀ ਆ। Thank you ਜੀ।